ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਸਾਈਡ ਤੇ ਤੁਹਾਨੂੰ ਵੀਡੀਓ ਦਿਖਾ ਰਿਹਾ, ਇਹ ਕਾਫੀ ਦਿਨਾਂ ਤੋਂ ਮੀਡੀਆ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਪੰਜਾਬੀ ਭਰਾ ਤੋਂ ਕੈਲੀਫੋਰਨੀਆ ਦੇ ਵਿੱਚ ਗਲਤ ਯੂ ਟਰਨ ਕਰਨ ਨਾਲ ਤਿੰਨ ਵਿਅਕਤੀਆਂ ਦੀ ਜਾਨ ਚਲੀ ਗਈ ਸੀ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਖਾਸ ਕਰਕੇ ਇਹਨੂੰ ਵਿਚਾਰੇ ਨੂੰ ਬੜਾ ਭੰਡਿਆ, ਬੜੀ ਕਮੈਂਟ ਕੀਤੇ, ਐਂ ਕਰਤਾ, ਉਵੇਂ ਕਰਤਾ। ਪਰ ਦੇਖੋ, ਜਿਹੜਾ ਐਕਸੀਡੈਂਟ ਹੈ ਉਹ ਕੋਈ ਜਾਣ ਬੁੱਝ ਕੇ ਨਹੀਂ ਕਰਦਾ ਅਤੇ ਇਹ ਤਾਂ ਵੀਰ ਫਿਰ ਵੀ ਬਾਹਰ ਗਿਆ ਹੋਇਆ ਸੀ। ਇਹ ਕਦੋਂ ਚਾਹੂਗਾ ਕਿ ਮੇਰਾ ਕੋਈ ਉੱਧਰ ਬਾਹਰ ਨੁਕਸਾਨ ਹੋਵੇ? ਅਤੇ ਇਸ ਤੋਂ ਗਲਤੀ ਦੇ ਨਾਲ ਜਿਹੜਾ ਯੂ ਟਰਨ ਹੈ ਉਹ ਹੋਇਆ ਅਤੇ ਤਿੰਨ ਲੋਕਾਂ ਦੀ ਜਿਹੜੀ ਉੱਥੇ ਕੈਲੀਫੋਰਨੀਆ ਦੇ ਵਿੱਚ ਜਾਨ ਚਲੀ ਗਈ ਸੀ ਅਤੇ ਉੱਥੇ ਦੀ ਜਿਹੜੀ ਅਦਾਲਤ ਆ ਉਸਨੇ ਇਸ ਨੂੰ ਕਹਿੰਦੇ ਪੰਜਾਹ ਸਾਲ ਦੇ ਕਰੀਬ ਸਜ਼ਾ ਸੁਣਾਈ ਆ। ਬੜੀ ਮੰਦਭਾਗੀ ਘਟਨਾ। ਅਤੇ ਹੁਣ ਆਪਾਂ ਨੂੰ ਸੋਸ਼ਲ ਮੀਡੀਆ 'ਤੇ ਕਈ ਦਿਨਾਂ ਤੋਂ ਚੱਲ ਰਿਹਾ ਕਿ ਇਸ ਵੀਰ ਦਾ ਸਾਥ ਦੇਣਾ ਚਾਹੀਦਾ। ਮਾਂ ਦਾ ਇਕਲੌਤਾ ਪੁੱਤਰ ਹੈ, ਬੜੀ ਗਰੀਬੀ ਦਾ ਵਾ, ਪਿਤਾ ਸਿਰ 'ਤੇ ਹੈ ਨਹੀਂ। ਅਤੇ ਕਹਿੰਦੇ ਵੀ ਜੋ ਵੀ ਪਟੀਸ਼ਨ ਹੈ ਦਾਇਰ ਕਰੂਗਾ ਆਪਣੇ ਔਨਲਾਈਨ ਫੇਸਬੁੱਕ 'ਤੇ, ਜਿਹੜਾ ਲਿੰਕ ਆ ਕਈ ਲੋਕਾਂ ਵੱਲੋਂ ਦਿੱਤਾ ਗਿਆ। ਅਤੇ ਆਪਾਂ ਨੂੰ ਵੀ ਹੁਣ ਪੰਜਾਬੀ ਕਹਿੰਦੇ ਜਿੱਥੇ ਖੜ੍ਹਦੇ ਨੇ ਤਾਂ ਖੜ੍ਹਦੇ ਨੇ, ਤਾਂ ਇਸ ਵੀਰ ਦਾ ਜਿਹੜਾ ਸਾਥ ਹੈ ਉਹ ਵੱਧ ਚੜ੍ਹ ਕੇ ਆਪਾਂ ਦਈਏ। ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ ਅਤੇ ਮੈਂ ਕਦੇ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਜਾਂ ਵੀਡੀਓ ਨਹੀਂ ਪਾਈ, ਪਰ ਮੇਰਾ ਇਸ ਵੀਰ ਦਾ ਸਰਦਾਰੀ ਨੂੰ ਦੇਖ ਕੇ, ਇਸ ਨਾਲ ਜੋ ਵੀਡੀਓ ਦੇ ਵਿੱਚ ਹੋ ਰਿਹਾ ਉਸ ਨੂੰ ਦੇਖ ਕੇ ਖੂਨ ਖੌਲਿਆ। ਜਿੰਨੇ ਕੁ ਜੋਗੇ ਹਾਂ ਉਨਾ ਕੁ ਕਰ ਰਹੇ ਹਾਂ ਆਪਾਂ। ਮੇਰੇ ਵੱਲੋਂ ਵੀ ਇਹ ਜਿਹੜਾ ਇਹਦੇ ਵੀਰ ਦੇ ਹੱਕ ਦੇ ਵਿੱਚ ਸਾਈਨ ਜੋ ਪਟੀਸ਼ਨ ਸੀ ਉਹ ਮੈਂ ਦਾਇਰ ਕੀਤੀ ਆ। ਅਤੇ ਮੈਂ ਪੰਜਾਬ ਦੇ ਲੋਕਾਂ ਨੂੰ, ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਣੇ ਗੁਰੂਆਂ ਨੇ ਆਪਾਂ ਨੂੰ ਸਿਖਾਇਆ ਦੂਜੇ ਦੀ ਮਦਦ ਕਰਨ ਲਈ, ਇਹ ਤਾਂ ਫਿਰ ਵੀ ਆਪਣਾ ਪੰਜਾਬੀ ਭਰਾ ਏ। ਸਾਰੇ ਰਲ ਮਿਲ ਕੇ ਇਸ ਦਾ ਸਾਥ ਦਿਓ, ਵੱਧ ਤੋਂ ਵੱਧ ਇਹਦੀ ਸਪੋਰਟ ਕਰੋ। ਧੰਨਵਾਦ।